ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 6 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. So please ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਤੇ ਨਾਵਲ ਸ਼ੁਰੂ ਕਰਦੇ ਹਾਂ ਜੀ ਅਗਲਾ ਭਾਗ ਨੂਰਾਂ ਦਾ 6। ਭਾਜੀ ਕੱਢੋ ਯਾਰਾ ਦਸਾਂ ਦਾ ਨੋਟ, ਮੈਂ ਸ਼ਰਤ ਜਿੱਤ ਗਿਆ ਹਾਂ, ਤੁਸੀਂ ਹਾਰ ਗਏ ਹੋ। ਮਨਪ੍ਰੀਤ ਦੇ ਮੂੰਹ ਤੋਂ ਖਿੱਚ ਕੇ ਰਜ਼ਾਈ ਲਾਹੁੰਦੇ ਹੋਏ ਹਰਜੀਤ ਨੇ ਕਿਹਾ ਸੀ। ਬਾਜ਼ੀ ਮਾਰੀ ਦੀ ਖੁਸ਼ੀ ਨਰਨੇ ਕਾਲਜੇ ਚਿਹਰੇ ਉੱਤੇ ਚਮਕਣ ਲੱਗੀ ਸੀ। ਪਹਿਲਾਂ ਉੱਠਣ ਦੀ ਸ਼ਰਤ ਅੱਜ ਮਨਪ੍ਰੀਤ ਸੁੱਤਾ ਪਿਆ ਦੇਖ ਕੇ ਯਾਦ ਆ ਗਈ ਸੀ ਹਰਜੀਤ ਨੂੰ। ਕੁਦਰਤ ਨੇ ਸੁਣ ਲਈ ਸੀ ਉਸਦੀ। ਕਈਆਂ ਦਿਨਾਂ ਦਾ ਇੱਕ ਫਿਲਮ ਸਬਰ ਸਿਦਕ ਰੈਂਟ 'ਤੇ ਲਿਆ ਕੇ ਦੇਖਣ ਲਈ ਦਸਾਂ ਦੇ ਨੋਟ ਦੀ ਤਾਕ ਵਿੱਚ ਸੀਗਾ। ਜ਼ਰਾ ਕੁ ਤਾਈ ਦਿੰਨਾ, ਮਨਪ੍ਰੀਤ ਨੇ ਕਿਹਾ ਸੀਗਾ। ਪਰ ਮੈਂ ਕਿੱਥੇ ਆਂ, ਸਹੇ ਦੇ ਕੰਨ ਵਰਗਾ ਨੋਟ ਹੈ, ਹਰਜੀਤ ਨੇ ਪੁੱਛਿਆ ਸੀਗਾ। ਮੇਰੇ ਬਟੂਏ ਵਿੱਚ ਆ, ਮਨਪ੍ਰੀਤ ਨੇ ਕਿਹਾ ਸੀਗਾ। ਪਰ ਉਹ ਭਾਜੀ, ਤੇਰਾ ਬਟੂਆ ਕਿੱਥੇ ਹੈ? ਹਰਜੀਤ ਕਾਹਲਾ ਪੈ ਰਿਹਾ ਸੀਗਾ ਦਸਾਂ ਦਾ ਨੋਟ ਦੇਖਣ ਲਈ। ਬਟੂਆ ਮੇਰੀ ਪੈਂਟ ਦੀ ਜੇਬ ਵਿੱਚ ਹੈ ਤੇ ਪੈਂਟ ਮੈਂ ਪਾਈ ਹੋਈ ਹੈ, ਮਨਪ੍ਰੀਤ ਨੇ ਆਪਣੇ ਛੋਟੇ ਭਰਾ ਤੋਂ ਖਹਿੜਾ ਛੁਡਾਉਣ ਲਈ ਕਹਿ ਦਿੱਤਾ ਸੀ। ਪੈਂਟ ਤਾਂ ਭਾਜੀ ਉਹ ਭਿੱਜੀ ਪਈ ਹੈ, ਸਾਹਮਣੇ ਕੁਰਸੀ ਦੀ ਢੋਅ ਉੱਤੇ ਪਈ ਹੈ, ਪੈਂਟ ਵਿੱਚੋਂ ਪਾਣੀ ਨੁੱਚੜਦਾ ਦੇਖ ਕੇ ਹਰਜੀਤ ਨੇ ਕਿਹਾ ਸੀ। ਉਹ ਰਾਤੋਂ ਰਾਤ ਪੈਂਟ ਦੇ ਭਿੱਜਣ ਦਾ ਕਾਰਨ ਜਾਣਨਾ ਚਾਹੁੰਦਾ ਸੀਗਾ। ਭਾਜੀ, ਰਾਤੀਂ ਤਾਂ ਤੁਸੀਂ ਇਹ ਪੈਂਟ ਸੁੱਕੀ ਪਾਈ ਸੀ ਪਰ, ਹਰਜੀਤ ਆਪਣੇ ਭਰਾ ਨੂੰ ਪੁੱਛਦਾ ਸੀ ਕਿ ਮਨਪ੍ਰੀਤ ਨੇ ਵਿੱਚੋਂ ਹੀ ਟੋਕ ਦਿੱਤਾ, ਜੇ ਹੁਣ ਤੂੰ ਮੇਰੇ ਨਾਲ ਕੋਈ ਗੱਲ ਕੀਤੀ ਤਾਂ ਇੱਕ ਗੱਲ ਦਾ 1 ਰੁਪਈਆ ਕੱਟੂੰਗਾ। ਮਨਪ੍ਰੀਤ ਨੇ ਹਰਜੀਤ ਨੂੰ ਚੁੱਪ ਕਰਾਉਣ ਦਾ ਸੋਚ ਲਿਆ ਸੀਗਾ। ਫਿਰ ਕਮਰੇ ਵਿੱਚ ਬਿਲਕੁਲ ਚੁੱਪ ਛਾ ਗਈ ਸੀਗੀ। ਲਿਖੀ ਜਾਂਦੀ ਏਂ ਨੀਵੀਂ ਪਾ ਕੇ, ਧੰਨ ਐ ਤੂੰ ਯਾਰ, ਤੇਰੀ ਧੌਣ ਨਹੀਂ ਦੁਖਦੀ ਗੀ, ਮਨਪ੍ਰੀਤ ਨੇ ਸੁੰਦਰ ਕੋਲ ਆਣ ਕੇ ਕਿਹਾ ਸੀਗਾ, ਜਿਹੜਾ ਨੀਵੀਂ ਪਾਈ ਆਪਣੀ ਹੀ ਮਸਤੀ ਵਿੱਚ ਲਿਖੀ ਜਾ ਰਿਹਾ ਸੀ, ਜਿਵੇਂ ਕਿਸੇ ਮਾਲਾ ਦੇ ਮੋਤੀ ਬਣਾ ਰਿਹਾ ਹੋਵੇ। ਇੰਨਾ ਮਗਨ ਕਿ ਕਿਸੇ ਦੇ ਆਉਣ ਦੀ ਬਿੜਕ ਤੱਕ ਵੀ ਨਹੀਂ ਸੀ ਹੋਈਗੀ ਸੁੰਦਰ ਨੂੰ। ਆ ਬਈ ਮਿੱਤਰਾ, ਆ ਜਾ, ਬਹਿ ਜਾ ਮੇਰੇ ਕੋਲੇ, ਸੁੰਦਰ ਨੇ ਆਪਣੀ ਧੌਣ ਉਤਾਂਹ ਨੂੰ ਚੁੱਕਦੇ ਹੋਏ ਕਿਹਾ ਸੀਗਾ। ਹੋਰ ਸੁਣਾ, ਤੇਰਾ ਕੀ ਹਾਲ ਚਾਲ ਹੈ? ਪੁੱਛਦੇ ਹੋਏ ਸੁੰਦਰ ਨੇ ਆਪਣੇ ਰਜਿਸਟਰ ਨੂੰ ਬੰਦ ਕਰਕੇ ਇੱਕ ਪਾਸੇ ਘਾਹ ਉੱਤੇ ਰੱਖ ਦਿੱਤਾ ਸੀਗਾ। ਦਿਖਾਈਂ ਦਿਖਾਈਂ ਜ਼ਰਾ, ਇਹ ਇੰਗਲਿਸ਼ ਵਿੱਚ ਕੀ ਲਿਖਿਆ ਹੋਇਆ ਸੀਗਾ? ਮਨਪ੍ਰੀਤ ਨੇ ਸੁੰਦਰ ਦੀ ਕਾਪੀ ਇੱਕ ਝਟਕੇ ਵਿੱਚ ਹੀ ਚੁੱਕ ਲਈ ਸੀ ਤੇ ਫਰੋਲਣ ਲੱਗ ਪਿਆ ਸੀਗਾ। What is the love and who is the God? ਪਿਆਰ ਕੀ ਹੈ ਤੇ ਪਰਮਾਤਮਾ ਕੌਣ ਹੈ? What is this? ਕਿਤਾਬ ਦਾ ਟਾਈਟਲ ਪੜ੍ਹਨ ਉਪਰੰਤ ਮਨਪ੍ਰੀਤ ਨੇ ਸੁੰਦਰ ਤੋਂ ਪੁੱਛਿਆ ਸੀਗਾ। That is my son title of my new book, ਜਿਸ ਦੀ ਖੋਜ ਵਿੱਚ ਮੈਂ ਸੱਚਖੰਡ ਜਾ ਰਿਹਾ ਹਾਂ, ਦੁਨੀਆ ਗਾਹੁਣ ਦੀ ਤਮੰਨਾ ਰੱਖਦਾ ਹਾਂ, ਸੁੰਦਰ ਕਹਿ ਰਿਹਾ ਸੀਗਾ। ਮਨਪ੍ਰੀਤ ਆਪਣੇ ਦੋਸਤ ਸੁੰਦਰ ਵੱਲ ਬੜੀ ਹੈਰਾਨੀ ਭਰੀ ਨਜ਼ਰ ਨਾਲ ਦੇਖਦਾ ਹੋਇਆ ਪੁੱਛਣ ਲੱਗਿਆ ਸੀਗਾ, ਇਸ ਦਾ ਮਤਲਬ ਤੂੰ ਫਕਰਾ ਗਿਓਂ ਏਂ, ਐਨਲ ਹੱਕ ਦੇ ਮਨਸੂਰ ਦੀ ਤਰ੍ਹਾਂ? ਕੀ ਤੈਨੂੰ ਵੀ ਮਾਲਿਕ ਨਾਲ ਇਸ਼ਕ ਹੋ ਗਿਆ ਏ? ਹਾਂ ਬਈ ਯਾਰ, ਮੈਨੂੰ ਵੀ ਮਾਲਿਕ ਨਾਲ ਇਸ਼ਕ ਹੋ ਗਿਆ ਏ। ਮਾਲਿਕ ਚਾਹੇ ਤਾਂ ਸਭ ਨੂੰ ਮੇਰੇ ਵਾਂਗ ਇਸ਼ਕ ਹੋ ਜਾਵੇ। ਸੁੰਦਰ ਸ਼ਾਇਦ ਸੱਚ ਹੀ ਮਾਲਕ ਦਾ ਕੋਈ ਭੇਦ ਪਾ ਗਿਆ ਸੀਗਾ, ਨਹੀਂ ਤਾਂ ਪਹਿਲਾਂ ਤਾਂ ਕਦੇ ਹੀ ਨਹੀਂ ਸੀਗਾ ਕਿ ਮਾਲਕ ਦਾ ਨਾਮ ਲੈਂਦਾ ਹੁੰਦਾ, ਪਰ ਹੁਣ ਇਹ ਕਾਮਰੇਡ ਵੀ ਮਾਲਕ ਦੇ ਗੁਣ ਗਾਉਣ ਲੱਗ ਪਿਆ ਸੀਗਾ, ਉਹਦੀਆਂ ਹੀ ਉਹੀ ਜਾਣੇ।
ਇਸ਼ਕ ਤਾਂ ਖ਼ਬਰੇ ਮੈਨੂੰ ਵੀ ਹੋ ਗਿਆ ਲੱਗਦਾ ਆ। ਸੁੰਦਰ ਬਾਰੇ ਸੋਚਦਾ-ਸੋਚਦਾ ਮਨਪ੍ਰੀਤ ਅਚਾਨਕ ਹੀ ਕੁਝ ਬੁੜਬੁੜਾ ਗਿਆ ਸੀਗਾ, ਜੋ ਲਾਗੇ ਬੈਠੇ ਸੁੰਦਰ ਨੇ ਸਭ ਸਮਝ ਲਿਆ ਸੀ। ਇਸ ਕਰਕੇ ਹੀ ਤਾਂ ਪੁੱਛ ਲਿਆ ਸੀਗਾ, "ਮਾਲਕ ਨਾਲ?" ਸੁੰਦਰ ਨੇ ਪੁੱਛਿਆ। "ਨਹੀਂ, ਮਾਲਕ ਦੀ ਸੌਗਾਤ ਨਾਲ।" ਮਨਪ੍ਰੀਤ ਕਹਿੰਦਾ-ਕਹਿੰਦਾ ਚੁੱਪ ਹੋ ਗਿਆ ਸੀਗਾ। "ਸੌਗਾਤ ਨਾਲ? ਦੋਹਾਂ ਘਰਾਂ ਦੇ ਵੈਣ। ਨਾ ਮੇਰੇ ਦੋਸਤ, ਇਹ ਕੰਮ ਨਾ ਕਰੀਂ। ਜੇ ਚੰਗੀ ਚਾਹੁੰਨਾ ਤਾਂ ਹੋਰ ਜੋ ਮਰਜ਼ੀ ਕਰ ਲੈ।" ਸੁੰਦਰ ਖ਼ਬਰਦਾਰ ਕਰ ਰਿਹਾ ਸੀਗਾ ਇਸ਼ਕ ਤੋਂ ਆਪਣੇ ਦੋਸਤ ਨੂੰ। "ਤੂੰ ਮਾਲਕ ਨੂੰ ਭੁੱਲ ਸਕਦਾ ਏਂ ਮੇਰੇ ਦੋਸਤ?" ਮਨਪ੍ਰੀਤ ਨੇ ਪੁੱਛਿਆ ਸੀ। "ਨਹੀਂ, ਹਰਗਿਜ਼ ਨਹੀਂ।" ਸੁੰਦਰ ਇੱਕਦਮ ਕਹਿ ਉੱਠਿਆ ਸੀਗਾ। "ਤੇ ਫਿਰ ਮੈਂ ਦੱਸ ਕਿਵੇਂ ਭੁੱਲ ਜਾਵਾਂ ਮਾਲਕ ਦੀ ਕਲਾਕ੍ਰਿਤੀ ਨੂੰ, ਜਿਸ ਨੂੰ ਮਾਲਕ ਦੇ ਹੱਥਾਂ ਦੀ ਛੋਹ ਪ੍ਰਾਪਤ ਹੋਣ ਦਾ ਮਾਣ ਹੈ।" ਮਨਪ੍ਰੀਤ ਵੀ ਸੁੰਦਰ ਨੂੰ ਜਵਾਬ ਦੇ ਰਿਹਾ ਸੀ। "ਤਾਂ ਤੂੰ ਕੀ?" "ਨਹੀਂ ਨਹੀਂ ਯਾਰ, ਤੂੰ ਇਸ ਗੱਡੀ ਦਾ ਬੈਲ ਨਹੀਂ ਹੋ ਸਕਦਾਗਾ।" ਸੁੰਦਰ ਨੇ ਕਿਹਾ ਸੀਗਾ। "ਦਰਅਸਲ ਮੈਂ ਤੇਰੇ ਕੋਲ ਆਇਆ ਵੀ ਇਸੇ ਵਾਸਤੇ ਸੀ ਕਿ ਤੇਰੇ ਨਾਲ ਗੱਲ ਕਰ ਸਕਾਂ।" ਮਨਪ੍ਰੀਤ ਨੇ ਦਿਲ ਦੀ ਗੱਲ ਦੱਸ ਦਿੱਤੀ ਸੀਗੀ। "ਸੌਗਾਤ ਦਾ ਕੋਈ ਨਾਂ?" ਸੁੰਦਰ ਨੇ ਪੁੱਛਿਆ ਸੀਗਾ। "ਗੋਰਖ ਫਰੋਸ਼।" ਮਨਪ੍ਰੀਤ ਨੇ ਇੱਕ ਛੋਟਾ ਜਿਹਾ ਹਿੰਟ ਦਿੱਤਾ ਸੀ ਆਪਣੇ ਦੋਸਤ ਨੂੰ। "ਅੱਛਾ ਅੱਛਾ, ਇਸ ਦਾ ਮਤਲਬ ਹੈ ਕਿ ਗੁੱਜਰੀ ਸੌਗਾਤ ਹੋ ਗਈ ਹੈ ਤੇਰੇ ਲਈ। ਬਾਕੀ ਸਾਰੇ ਸਾਈਕਲ ਮਜਨੂੰ ਜਾਂਦੇ ਲੱਗੇ ਨੇ।" ਸੁੰਦਰ ਮੁਸਕਰਾ ਰਿਹਾ ਸੀਗਾ ਤੇ ਆਪਣੇ ਦੋਸਤ ਮਨਪ੍ਰੀਤ ਦੀ ਜਿੱਤ ਸਮਝ ਸਕਦਾ ਸੀਗਾ। ਨੂਰਾ ਨੂੰ ਸੁੰਦਰ ਦੀ ਵੀ ਬਹੁਤ ਵਾਰੀ ਕਰੀਬ ਤੋਂ ਬੇਜ਼ਬਾਨਿਆਂ ਵਾਂਗ ਤੱਕ ਚੁੱਕਾ ਸੀਗਾ। ਹਾਸਾ ਵੀ ਸ਼ਾਇਦ ਇਸੇ ਗੱਲ ਦਾ ਸੀਗਾ ਕਿ ਜਿਸ ਕਲੀ ਨੂੰ ਰੋਹੀ ਦੀ ਮਹਿਮਾਨ ਸਮਝਦਾ ਸੀ, ਅੱਜ ਉਹੀ ਕਲੀ ਉਹਦੇ ਆਪਣੇ ਹੀ ਦੋਸਤ ਦੇ ਗਲੇ ਦਾ ਹਾਰ ਬਣ ਗਈ ਸੀਗੀ, ਜਿਸ ਨੇ ਫਿਰ ਹਿੱਕ ਦਾ ਵਾਲ ਬਣ ਜਾਣਾ ਸੀਗਾ। "ਪਰ ਸੁਗਾਤ ਤਾਂ ਸੁਗਾਤ ਹੀ ਰਹੇਗੀ, ਫਿਰ ਵੈਣ ਕਿੱਧਰ ਜਾਣਗੇ?" ਸੁੰਦਰ ਨੇ ਕਿਹਾ ਸੀਗਾ। "ਇਹ ਤਾਂ ਮੈਂ ਸੋਚ ਰਿਹਾ ਹਾਂ," ਮਨਪ੍ਰੀਤ ਨੇ ਕਿਹਾ ਸੀ। "ਤੂੰ ਕੀ ਚਾਹੁੰਨਾ ਏਂ ਹੁਣ?" ਸੁੰਦਰ ਪੁੱਛ ਰਿਹਾ ਸੀਗਾ ਦਿਲ ਦੀ। "ਹੁਣ ਤੇ ਇਹ ਵੀ ਚੇਤਾ ਭੁੱਲਦਾ ਜਾ ਰਿਹਾ ਏ ਸੱਜਣਾ ਕਿ ਮੈਨੂੰ ਕੀ ਚਾਹੀਦਾ ਆ," ਮਨਪ੍ਰੀਤ ਕਹਿ ਰਿਹਾ ਸੀਗਾ। "ਇੱਕ ਗੱਲ ਚੰਗੀ ਤਰ੍ਹਾਂ ਸੋਚ ਲੈ ਇਸ ਰਾਹੇ ਤੁਰਨ ਤੋਂ ਪਹਿਲਾਂ।" ਸੁੰਦਰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਮਨਪ੍ਰੀਤ ਨੂੰ। "ਮੈਂ ਤਾਂ ਭਰਾਵਾ ਸਾਰੀ ਰਾਤ ਤੁਰਦਾ-ਤੁਰਦਾ ਸੋਚਦਾ ਹੀ ਰਿਹਾ ਸੀਗਾ ਅਤੇ ਸੋਚਦਾ-ਸੋਚਦਾ ਹੀ ਨਾਗਾਂ ਦੇ ਨਿਵਾਸ ਵਿੱਚ ਜਾ ਵੜਿਆ ਸੀਗਾ। ਹੁਣ ਉਦੋਂ ਦਾ ਤਾਂ ਸੋਚਣ ਦਾ ਵੀ ਚੇਤਾ ਜਿਹਾ ਭੁੱਲੀ ਜਾਂਦਾ ਲੱਗਦਾ," ਮਨਪ੍ਰੀਤ ਆਪਣੀ ਹਾਲਤ ਕਹਿ ਰਿਹਾ ਸੀਗਾ। "ਫਿਰ ਰੱਖ ਡੋਰੀ ਮਾਲਕ ਉੱਤੇ, ਜੋ ਹੋਊਗਾ ਦੇਖ ਲਿਆ ਜਾਵੇਗਾ। ਇੱਕ ਗੱਲ ਦਾ ਖ਼ਿਆਲ ਜ਼ਰੂਰ ਰੱਖੀਂ, ਇਸ਼ਕ ਨੂੰ ਲੱਗਾ ਦਾਗ ਆਸ਼ਿਕਾਂ ਦੀ ਜੋੜੀ ਵਿੱਚ ਭੰਗ ਪਾ ਦਿੰਦਾ ਆ ਮਿਰਜ਼ੇ ਵਾਂਗੂੰ।" ਸੁੰਦਰ ਵਰਜ ਰਿਹਾ ਸੀ ਬਦਨਾਮੀ ਤੋਂ। "ਇਸ਼ਕ ਕਦੇ ਦਾਗੀ ਨਹੀਂ ਹੁੰਦਾ ਸੋਹਣਿਆ, ਜਿਹੜਾ ਦਾਗੀ ਹੋ ਜਾਵੇ ਉਹ ਇਸ਼ਕ ਨਹੀਂ ਹੁੰਦਾ ਗਾ, ਉਹ ਤਾਂ ਫਰੇਬ ਹੁੰਦਾ ਹੈ ਤੇ ਮੈਂ ਫਰੇਬ ਨਹੀਂ ਆਸ਼ਿਕ ਹੋ ਗਿਆ ਹਾਂ।" ਮਨਪ੍ਰੀਤ ਆਪਣੇ ਦੋਸਤ ਸੁੰਦਰ ਨੂੰ ਆਪਣੇ ਪੱਕੇ ਇਰਾਦੇ ਬਾਰੇ ਜਾਣੂ ਕਰਾ ਰਿਹਾ ਸੀਗਾ। "ਉਂਜ ਤੈਨੂੰ ਬਚਣਾ ਚਾਹੀਦਾ ਸੀ ਇਸ਼ਕ ਦੇ ਰੋਗ ਤੋਂ, ਪਰ ਹੁਣ ਜੇ ਤੂੰ ਇਸ਼ਕ ਰੋਗੀ ਹੋ ਗਿਆ ਏਂ ਤਾਂ ਇਸ਼ਕ ਦੇ ਰੋਗ ਦਾ ਦੁਨੀਆ ਵਿੱਚ ਇਲਾਜ ਕਿਧਰੇ ਹੈ ਨਹੀਂ ਗਾ। ਬਸ ਮੌਤ ਵਰਗੀ ਬਰਬਾਦੀ ਹੋਊਗੀ। ਮੈਨੂੰ ਉਮੀਦ ਨਹੀਂ ਕਿ ਜ਼ੈਲਦਾਰ ਸਾਹਿਬ ਮੰਨ ਜਾਣਗੇ ਤੇਰਾ ਵਿਆਹ ਇੱਕ ਗੁੱਜਰੀ ਨਾਲ ਕਰਨ ਲਈ। ਫਿਰ ਉਹ ਇੱਕ ਇਹ ਵੀ ਹੈ ਕਿ ਮੁਸਲਮਾਨ ਕੁੜੀ ਨਾਲ। ਜ਼ੈਲਦਾਰਨੀ।
ਤਾਂ ਵੈਸੇ ਵੀ ਧਰਮ ਕੱਟੜਤਾ ਵਾਲੀ ਸ਼ਖ਼ਸੀਅਤ ਹਨ। ਬਹੁਤ ਮੁਸ਼ਕਲ ਲੱਗਦਾ ਏ, ਵੈਣ ਪੈਣੇ ਹੀ ਪੈਣੇ ਆ। ਫਿਰ ਤਾਂ ਹਾਲਤ ਬਿਲਗੀਏ ਮੁੰਡੇ ਵਰਗੀ ਹੋ ਜਾਊਗੀ। ਸੜਕਾਂ ਤੇ ਨਹਿਰਾਂ ਦਿਆਂ ਪੁਲਾਂ 'ਤੇ ਗਾਉਂਦਾ ਫਿਰੇਂਗਾ। ਪਰਛਾਵੇਂ ਰੁੱਖਾਂ ਦੇ ਵੀ ਹੁਣ ਇੰਜ ਲੱਗਦੇ ਝੌਲੇ ਜਿਹੇ ਪੈਂਦੇ ਰਹਿਣ ਯਾਰ ਦੇ। ਸੱਜਣਾ, ਸੁਗਾਤਾਂ ਕਦੇ ਬਾਜ਼ ਨਹੀਂ ਆਉਂਦੀਆਂ ਹੁੰਦੀਆਂ, ਪਰ ਹੁਣ ਤਾਂ ਉਹੀ ਹੋਊ ਜੋ ਮਾਲਕ ਚਾਹੂਗਾ। ਸੁੰਦਰ ਆਪਣੀ ਆਦਤ ਮੁਤਾਬਕ ਗੁਣਗੁਣਾ ਕੇ ਹੀ ਕਹਿਣ ਲੱਗ ਪਿਆ ਸੀਗਾ, ਚੰਗਾ ਮਾਲਕਾ, ਜਿੱਦਾਂ ਤੂੰ ਚਾਹੁੰਨਾ ਓਦਾਂ ਹੀ ਕਰੀਂ। ਹੁਣ ਤੇਰੀ ਰਜ਼ਾ ਵਿੱਚ ਹੀ ਸਾਡੀ ਭਲੀ ਐ। ਮਨਪ੍ਰੀਤ ਉੱਪਰ ਅਸਮਾਨ ਵੱਲ ਦੇਖਦਾ ਹੋਇਆ ਕਹਿ ਰਿਹਾ ਸੀਗਾ, ਮਾਲਕ ਅਸਮਾਨ ਵਿੱਚ ਨਹੀਂ ਲਟਕਦਾ ਭੋਲਿਆ ਜੱਟਾ, ਉਹ ਤੇਰੇ ਦਿਲ ਵਿੱਚ ਹੈ, ਹਵਾ ਵਿੱਚ ਹੈ, ਜ਼ਮੀਨ ਦੇ ਕਣ-ਕਣ ਵਿੱਚ ਮੌਜੂਦ ਹੈ। ਮਨੁੱਖ ਬਣ ਕੇ ਯਾਦ ਕਰੇਂਗਾ ਤਾਂ ਮਾਲਕ ਨੂੰ ਹਰ ਸਾਹ ਨਾਲ ਮਹਿਸੂਸ ਕਰ ਸਕੇਂਗਾ। ਤੁਰੇ ਜਾਂਦੇ ਮਨਪ੍ਰੀਤ ਨੂੰ ਕਹਿੰਦੇ-ਕਹਿੰਦੇ ਨੇ ਫਿਰ ਆਪਣੀ ਕਾਪੀ ਚੁੱਕ ਲਈ ਅਤੇ ਪੱਟਾਂ ਉੱਤੇ ਰੱਖ ਲਈ ਸੀ ਤੇ ਕੋਰੇ ਕਾਗਜ਼ ਦੀ ਹਿੱਕ ਉੱਤੇ ਕੁਝ ਝਰੀਟਣ ਲੱਗ ਪਿਆ ਸੀਗਾ। ਢਲਦਾ ਸੂਰਜ ਤੇ ਪੈਂਦੀ ਸ਼ਾਮ, ਪੰਛੀ ਪਰਿੰਦੇ ਆਪਣੇ-ਆਪਣੇ ਘੋਰਨਿਆਂ ਵੱਲ ਨੂੰ ਚਾਲੇ ਪਾਉਣ ਲੱਗੇ ਸਨ। ਪੰਛੀਆਂ ਦੀ ਚਹਿਕ ਵਿੱਚ ਗੁਆਚਿਆ ਮਨਪ੍ਰੀਤ ਆਪਣਾ ਸਾਈਕਲ ਲੈ ਪੰਜਾਂ ਪੀਰਾਂ ਦੀ ਦਰਗਾਹ ਵੱਲ ਨੂੰ ਹੋ ਤੁਰਿਆ ਸੀ। ਪੰਜਾਂ ਪੀਰਾਂ ਨੇ ਵਾਰਿਸ ਸ਼ਾਹ ਦੀ ਹੀਰ ਵਾਲੇ ਰਾਂਝੇ ਨੂੰ ਤਾਂ ਬਹੁਤ ਕੁਝ ਦਿੱਤਾ ਸੀਗਾ। ਇਹੀ ਸੋਚਦਾ-ਸੋਚਦਾ ਪੀਰਾਂ ਦੀ ਦਰਗਾਹ ਵਿੱਚ ਜਾ ਹਾਜ਼ਰ ਹੋਇਆ ਸੀਗਾ।